ਭਾਈ ਚੂਹੜ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸ 200 ਘੋੜਸਵਾਰਾਂ ਦੇ ਸਰਦਾਰ ਸਨ। ਇੱਕ ਦਿਨ ਸੱਚੇ ਪਾਤਸ਼ਾਹ ਨੇ ਭਾਈ ਚੂਹੜ ਨੂੰ ਆਪਣੇ ਪਾਸ ਬੁਲਾਇਆ ਤੇ ਆਖਣ ਲੱਗੇ, ਸਿੱਖਾਂ ਨੂੰ ਆਖੋ ਕਿ ਨਦੀ ਚੋਂ ਪੱਥਰ ਲਿਆਉਣ ਤੇ ਬਾਗ ਵਿੱਚ ਜਮ੍ਹਾਂ ਕਰਨ। ਭਾਈ ਚੂਹੜ ਜੀ ਨੇ ਬਿਨਾਂ ਕਿਸੇ ਸਿੱਖ ਨੂੰ ਕਹੇ ਆਪ ਸਿੱਧੇ ਦਰਿਆ ਤੇ ਚਲੇ ਗਏ ਤੇ ਇਕੱਲਿਆਂ ਨੇ ਹੀ ਪੱਥਰ ਢੋਣ ਦਾ ਕੰਮ ਸ਼ੁਰੂ ਕਰ ਲਿਆ ਤੇ ਲਗਾਤਾਰ ਭਾਈ ਚੂਹੜ ਜੀ 5 ਦਿਨ ਪੱਥਰ ਢੋਣ ਦੀ ਸੇਵਾ ਕਰਦੇ ਰਹੇ। ਅਚਾਨਕ ਜਦ ਗੁਰੂ ਜੀ ਨੇ ਭਾਈ ਚੂਹੜ ਜੀ ਦੀ ਇਹ ਸੇਵਾ ਭਾਵਨਾ ਦੇਖੀ ਤਾਂ ਬਹੁਤ ਪ੍ਰਸੰਨ ਹੋਏ ਤੇ ਭਾਈ ਜੀ ਨੂੰ ਆਤਮਕ ਸ਼ਕਤੀ ਪ੍ਰਦਾਨ ਕੀਤੀ ਤੇ ਨਾਲ ਹੀ ਇਹ ਵਰ ਬਖਸ਼ਿਆ ਕਿ ਤੇਰੀਆਂ ਸੱਤ ਕੁਲਾਂ ਸਿੱਖੀ ਵਿੱਚ ਪੂਰਨ ਹੋਣਗੀਆਂ। ਸੋ ਭਾਈ ਚੂਹੜ ਜੀ ਦੇ ਕੁਲ ਵਿੱਚੋਂ ਹੀ ਸਿੱਖੀ ਦੇ ਪ੍ਰਸਿੱਧ ਇਤਿਹਾਸਕਾਰ ਗਿਆਨੀ ਗਿਆਨ ਸਿੰਘ ਜੀ ਹੋਏ ਹਨ। ਇਸ ਪ੍ਰਕਾਰ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੀ ਭਾਈ ਚੂਹੜ ਜੀ ਨੇ ਗੁਰੂ ਜੀ ਤੋਂ ਵਰਦਾਨ ਪ੍ਰਾਪਤ ਕੀਤੇ ਤੇ ਸਿੱਖੀ ਨੂੰ ਰੌਸ਼ਨ ਕਰਨ ਵਿੱਚ ਸਹਾਈ ਹੋਏ।